GNDS academy YouTube channel ਤੇ ਸਵਾਗਤ ਕੀਤਾ ਜਾਂਦਾ ਹੈ। ਸੋ ਜਨਤਕ ਨਿਯੁਕਤੀਆਂ, ਜਿਹੜੀਆਂ ਪੋਸਟਾਂ ਸਪੈਸ਼ਲ ਐਜੂਕੇਸ਼ਨ ਦੇ ਵਿੱਚ ਸਪੈਸ਼ਲ ਐਜੂਕੇਟਰ ਟੀਚਰ ਦੀਆਂ ਆ ਰਹੀਆਂ ਸੀ, ਪਿਛਲੇ ਕਾਫੀ ਦਿਨਾਂ ਤੋਂ ਇਹ ਜਿਹੜੀ ਮਤਲਬ ਚਰਚਾ ਚੱਲ ਰਹੀ ਸੀ, ਉਹਦਾ ਇਸ਼ਤਿਹਾਰ ਆ ਜਿਹੜਾ ਉਹ ਅੱਜ ਜਾਰੀ ਕਰ ਦਿੱਤਾ ਗਿਆ। ਠੀਕ ਹੈ ਜੀ। ਉਹਦੇ ਸਾਥੀਓ, ਇਸ ਭਰਤੀ ਦੇ ਵਿੱਚ ਪ੍ਰਾਇਮਰੀ ਕਾਡਰ ਦੇ ਵਿੱਚ ਤੁਹਾਨੂੰ 393 ਪੋਸਟਾਂ ਜਿਹੜੀਆਂ ਉਹ ਦੇਖਣ ਨੂੰ ਮਿਲਣਗੀਆਂ ਜੀ। ਠੀਕ ਹੈ। 393 ਪੋਸਟਾਂ ਦਾ ਜਿਹੜਾ ਨੋਟੀਫਿਕੇਸ਼ਨ ਹੈ, ਉਹ ਮਤਲਬ ਜਨਤਕ ਨਿਯੁਕਤੀਆਂ ਦਾ ਅਫੀਸ਼ੀਅਲੀ ਅਖਬਾਰ ਤੇ ਨਿਊਜ਼ਪੇਪਰ ਤੇ ਆ ਚੁੱਕਿਆ ਜੀ। ਜਿਹੜੀ ਭਰਤੀ ਹੈ ਜਾਂ ਇਹਦੇ ਨਾਲ ਸੰਬੰਧਿਤ ਹੋਰ ਸ਼ਰਤਾਂ ਨੇ, ਰਿਕੁਆਇਰਮੈਂਟ ਕਿਵੇਂ ਕੰਪਲੀਟ ਕੀਤੀ ਜਾਊਗੀ, ਕਿਸ ਤਰ੍ਹਾਂ ਇਹਦੇ ਵਿੱਚ ਤੁਹਾਨੂੰ ਜਿਹੜੀਆਂ ਹੈਗੀਆਂ ਨੇ ਨਿਯੁਕਤੀਆਂ ਦੇ ਅੱਗੇ ਜਾ ਕੇ ਪ੍ਰੋਸੀਜਰ ਦੇ ਵਿੱਚੋਂ ਲੰਘਣਾ ਪਊਗਾ, ਪੇਪਰ ਪੈਟਰਨ ਤੇ ਤੁਹਾਡੀ ਕੁਆਲੀਫਿਕੇਸ਼ਨ, ਸਾਰੀ ਡਿਟੇਲ ਹੈ ਜਿਹੜੀ ਉਹ ਸ਼ਰਤਾਂ ਦੇ ਨਾਲ ਸੰਬੰਧਿਤ ਨੋਟੀਫਿਕੇਸ਼ਨ ਤੁਹਾਨੂੰ ਐਜੂਕੇਸ਼ਨ ਰਿਕਰੂਟਮੈਂਟ ਬੋਰਡ ਤੇ 21/7/25 ਤੋਂ ਮਿਲ ਜੂਗਾ। ਠੀਕ ਹੈ ਜੀ। ਸੋ ਇਸ ਦੇ ਨਾਲ ਹੀ ਜਿਹੜਾ ਦੂਜਾ ਅੱਜ ਇਸ਼ਤਿਹਾਰ ਜਿਹੜਾ ਜਨਤਕ ਨਿਯੁਕਤੀਆਂ ਦਾ ਜਾਰੀ ਹੋਇਆ ਹੈ, ਦਫ਼ਤਰ ਭਾਰਤੀ ਸਿੱਖਿਆ ਭਾਰਤੀ ਡਾਇਰੈਕਟੋਰੇਟ ਦੇ ਦੁਆਰਾ ਜਾਰੀ ਕੀਤਾ ਗਿਆ ਜਿਹੜਾ, ਉਹਦੇ ਵਿੱਚ ਵੀ ਤੁਹਾਨੂੰ 332 special education teacher master cadre ਦੇ ਵਿੱਚ, ਠੀਕ ਹੈ ਜੀ, ਇਹਦੇ ਵਿੱਚ ਤੁਹਾਨੂੰ ਯੋਗ ਉਮੀਦਵਾਰਾਂ ਲਈ ਪ੍ਰਤੀ ਬੇਨਤੀਆਂ ਦੀ ਮੰਗ ਕੀਤੀ ਗਈ ਹੈ। ਇਹਨਾਂ ਅਸਾਮੀਆਂ ਦੇ ਲਈ ਸ਼ਰਤਾਂ ਇਸ ਦਫ਼ਤਰ ਦੀ ਵੈਬਸਾਈਟ ਐਜੂਕੇਸ਼ਨ ਰਿਕਰੂਟਮੈਂਟ ਤੇ 21/7 ਨੂੰ ਇਹ ਸ਼ਰਤਾਂ ਵੀ ਤੁਹਾਨੂੰ ਜਿਹੜੀਆਂ ਹੈਗੀਆਂ ਸਾਰੀਆਂ ਸ਼ੋਅ ਹੋ ਜਾਣਗੀਆਂ। ਮਤਲਬ ਅਫੀਸ਼ੀਅਲੀ ਨੋਟੀਫਿਕੇਸ਼ਨ ਹੈ ਜਿਹੜਾ ਭਰਤੀ ਦਾ, ਉਹ ਤੁਹਾਨੂੰ 21/7/25 ਤੋਂ ਜਿਹੜਾ ਹੈਗਾ ਮਿਲ ਜੂਗਾ ਵੈਬਸਾਈਟ ਤੇ educationrecruitmentboard.com ਤੇ। ਬਾਕੀ ਅਸੀਂ ਵੀ ਤੁਹਾਨੂੰ ਉਹ ਨੋਟੀਫਿਕੇਸ਼ਨ ਦੀ ਜਾਣਕਾਰੀ ਹੈ ਜਿਹੜੀ ਪੂਰੀ ਡਿਟੇਲ ਦੇ ਵਿੱਚ ਦੇਵਾਂਗੇ। ਹੁਣ ਦੇਖੋ ਸਾਥੀਓ, ਕਈ ਸਾਥੀ ਇੱਥੇ ਇਹ ਸਵਾਲ ਉਠਾਉਣਗੇ ਕਿ ਪੋਸਟਾਂ ਤਾਂ 1650 ਤੇ 1950 ਸੀ, ਲਗਭਗ 3600 ਪੋਸਟ ਕਹਿ ਰਹੇ ਸੀ। ਠੀਕ ਹੈ। ਇਹ ਭਰਤੀ ਤੁਹਾਨੂੰ ਪਾਰਟਸ ਦੇ ਵਿੱਚ ਦੇਖਣ ਨੂੰ ਮਿਲੂਗੀ। ਠੀਕ ਹੈ ਜੀ, ਕਿਉਂਕਿ ਇਹ ਸੁਪਰੀਮ ਕੋਰਟ ਦੇ ਦੁਆਰਾ ਪੂਰੇ ਭਾਰਤ ਦੇ ਵਿੱਚ ਮਤਲਬ ਗਾਈਡਲਾਈਨਸ ਦਿੱਤੀਆਂ ਗਈਆਂ ਨੇ ਕਿ ਭਰਤੀ ਹੈ ਜਿਹੜੀ, ਠੀਕ ਹੈ, ਸਪੈਸ਼ਲ ਐਜੂਕੇਸ਼ਨ ਟੀਚਰਾਂ ਦੀ ਭਰਤੀ ਨਹੀਂ ਹੋਈ ਕਾਫੀ ਲੰਬੇ ਸਾਲਾਂ ਤੋਂ ਬਾਅਦ ਚ, ਤੇ ਉਹਨੂੰ ਪੂਰਾ ਕਰੋ। ਉਹਨੂੰ ਪੂਰਾ ਕਰਦੇ ਹੋਏ ਜਿਹੜਾ ਇਹ ਪ੍ਰੋਸੀਜਰ ਹੈ, ਪਹਿਲਾਂ ਸੈਂਟਰ ਗਵਰਨਮੈਂਟ ਨੇ ਸ਼ੁਰੂ ਕੀਤਾ ਸੀ, ਹੁਣ ਇਹ ਸਟੇਟ ਗਵਰਨਮੈਂਟ ਹੈ ਜਿਹੜੀਆਂ ਉਹਨਾਂ ਨੂੰ ਸ਼ੁਰੂ ਕਰਨ ਜਾ ਰਹੀਆਂ। ਉਹਦੇ ਤਹਿਤ ਮਤਲਬ ਉਹ ਕੰਡੀਸ਼ਨ ਨੂੰ ਪੂਰਾ ਕਰਨ ਦੇ ਲਈ ਇੱਕ ਵਾਰ ਸਰਕਾਰ ਨੇ ਇਹਨੂੰ 393 ਪ੍ਰਾਇਮਰੀ ਕਾਡਰ ਤੇ ਨਾਲ ਦੀ ਨਾਲ 332, ਠੀਕ ਹੈ ਜੀ, ਮਾਸਟਰ ਕਾਡਰ ਦੀਆਂ ਭਰਤੀਆਂ ਦਿੱਤੀਆਂ ਨੇ। ਸੋ ਇਸ ਦੇ ਵਿੱਚ ਇਹ ਹੈ, ਤੁਹਾਨੂੰ ਇਹ ਪਾਰਟਸ ਦੇ ਵਿੱਚ ਭਰਤੀ ਦੇਖਣ ਨੂੰ ਮਿਲੂਗੀ। ਹੋਊਗੀ ਤਾਂ 3600 ਹੀ, ਠੀਕ ਹੈ, ਪਰ ਇਹਦੇ ਅੱਗੇ ਜਾ ਕੇ ਪਾਰਟਸ ਹੋਣਗੇ। ਸੋ ਇਹ ਪਹਿਲਾ ਪਾਰਟ ਹੈ ਜਿਹੜਾ ਭਰਤੀ ਦਾ, ਉਹ ਸ਼ੁਰੂ ਹੋ ਚੁੱਕਿਆ, ਆਪਾਂ ਇਹ ਕਹਿ ਸਕਦੇ ਹਾਂ। ਠੀਕ ਹੈ ਜੀ। ਪਰ ਇਹ ਭਰਤੀ ਦੇ ਵਿੱਚ ਸਭ ਤੋਂ ਪਹਿਲਾਂ ਇਹਦਾ ਜਿਹੜਾ ਨੁਕਸਾਨ ਹੈ, ਜੇ ਮਤਲਬ ਇਕੱਠੀ ਭਰਤੀ ਹੁੰਦੀ ਹੈ ਤਾਂ ਜ਼ਿਆਦਾ ਕੈਂਡੀਡੇਟ ਹੈ ਜਿਹੜੇ ਉਹ ਇਕੱਠੇ ਭਰਤੀ ਹੋ ਸਕਦੇ ਸੀ। ਸੋ ਇਸ ਤਰ੍ਹਾਂ ਤੁਹਾਨੂੰ ਇਹ ਭਰਤੀ ਹੈ ਜਿਹੜੀ 393 ਤੇ ਫੇਰ ਤੇ 332 master cadre special educator teacher ਦੀ ਭਰਤੀ ਦਾ ਜਿਹੜਾ ਨੋਟੀਫਿਕੇਸ਼ਨ ਹੈ, ਉਹ 21/7/25 ਨੂੰ ਆ ਜਾਊਗਾ। ਤੁਹਾਨੂੰ ਪੂਰਾ ਨੋਟੀਫਿਕੇਸ਼ਨ ਫੁੱਲ ਜਾਣਕਾਰੀ ਦੇ ਨਾਲ ਜਿਹੜਾ ਹੈਗਾ ਤੁਹਾਡੇ ਇਸ ਚੈਨਲ ਤੇ ਦਿੱਤਾ ਜਾਊਗਾ, ਠੀਕ ਹੈ ਜੀ, ਸਮਝਾਇਆ ਜਾਊਗਾ। ਸੋ ਸਾਥੀਓ, ਚਲੋ ਜਿਹੜੀ ਜਨਤਕ ਨਿਯੁਕਤੀਆਂ ਦਾ ਇਹ ਇਸ਼ਤਿਹਾਰ ਹੈ, ਇਹ ਸਿੱਖਿਆ ਭਰਤੀ ਡਾਇਰੈਕਟੋਰੇਟ ਦੇ ਦੁਆਰਾ ਜਾਰੀ ਕਰ ਦਿੱਤਾ ਗਿਆ। ਅੱਜ ਦੇ ਨਿਊਜ਼ਪੇਪਰ ਦੇ ਵਿੱਚ ਵੀ ਤੁਸੀਂ ਇਸ ਨੂੰ ਦੇਖ ਸਕਦੇ ਹੋ। ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਸੀ। ਇੱਥੇ ਚਿੰਤਤ ਨਾ ਹੋਇਓ ਕਿ ਮਤਲਬ ਜਿਹੜੀ ਇਹ ਭਰਤੀ ਇੱਕ ਵਾਰ ਤਾਂ ਲੱਗਦਾ ਵੀ ਸਾਰਾ 700-800 ਬੰਦਾ ਹੀ ਪੋਸਟਾਂ ਤੇ ਆ ਰਿਹਾ ਤੇ ਕਿਹਾ 3600 ਸੀ, ਪਰ ਇਹ ਪਾਰਟਸ ਦੇ ਵਿੱਚ ਆਉਣਗੇ, ਠੀਕ ਹੈ। ਇਹ ਪਾਰਟਸ ਦੇ ਵਿੱਚ ਆਊਗੀ, 3600 ਦੀ 3600 ਭਰਤੀ ਹੋਊਗੀ, ਠੀਕ ਹੈ। ਸੋ ਇਹਦਾ ਪਹਿਲਾ ਜਿਹੜਾ ਮਤਲਬ ਸਟੈਪ 1 ਹੈ, ਉਹਦੇ ਵਿੱਚ 393 ਪ੍ਰਾਇਮਰੀ ਕਾਡਰ ਤੇ ਜਿਹੜਾ ਸਟੈਪ 1 ਦੇ ਵਿੱਚ ਹੈਗਾ ਮਾਸਟਰ ਕੇਡਰ, ਉਹਦੇ 'ਚੋਂ 332 ਸਪੈਸ਼ਲ ਐਜੂਕੇਟਰ ਟੀਚਰ ਦੀ ਭਰਤੀ ਦਾ ਨੋਟੀਫਿਕੇਸ਼ਨ ਹੈ ਜਿਹੜਾ ਉਹ 21/7/25 ਨੂੰ ਮਿਲ ਜੂਗਾ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਅੱਗੇ ਜਾਣਕਾਰੀ ਨੂੰ ਸਾਂਝਾ ਵੀ ਜ਼ਰੂਰ ਕਰੋ। ਸਾਡੇ ਨਾਲ ਜੁੜਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜਲਦ ਮਿਲਦੇ ਹਾਂ ਆਪਾਂ ਨਵੀਂ ਜਾਣਕਾਰੀ ਦੇ ਨਾਲ।